ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਇਹ Finland ਦਾ ਸ਼ਹਿਰ ਹੈ ਜੀ Helsinki. ਉੱਥੇ ਹੋਟਲ ਹੈਗਾ ਜੀ ਯੂਰੋ ਹੋਸਟਲ। ਇੱਥੇ ਅਸੀਂ ਰੁਕੇ ਸੀ ਥੋੜ੍ਹੇ ਦਿਨ। ਇੱਥੋਂ ਬਿਲਕੁਲ 10 ਮਿੰਟ ਦੀ ਵਾਕ 'ਤੇ ਨਾ ਸੀਪੋਰਟ ਹੈਗਾ, ਉੱਥੋਂ ਸ਼ਿਪ ਚੱਲਦੇ ਵੇ ਸਵੀਡਨ ਅਤੇ ਹੋਰ ਦੂਸਰੇ ਦੇਸ਼ਾਂ 'ਚ ਵੀ ਜਾਂਦੇ ਆ। ਅਗਰ ਤੁਹਾਡਾ ਵੀ ਮੂਡ ਬਣੇ Finland ਦੇਖਣ ਨੂੰ ਜਾਂ Finland ਸਟੱਡੀ ਕਰਨ ਵਾਸਤੇ ਜਾਂ ਮੂਵ ਹੋਣ ਵਾਸਤੇ, ਤੁਹਾਨੂੰ ਅਗਰ ਵਰਕ ਪਰਮਿਟ ਮਿਲ ਜਾਂਦਾ ਹੈ, ਵਰਕ ਪਰਮਿਟ, ਤੇ ਤੁਸੀਂ ਜਾ ਸਕਦੇ ਹੋ। ਬੜੀ ਅੱਛੀ ਕੰਟਰੀ ਹੈਗੀ ਹੈ। ਅਗਰ ਤੁਸੀਂ Finland ਬਾਰੇ ਸੁਣ ਲਿਆ ਨਾ ਵੀ ਇੱਥੇ ਬਹੁਤ ਜ਼ਿਆਦਾ ਸਹੂਲਤਾਂ ਹੈਗੀਆਂ ਬੱਚਿਆਂ ਨੂੰ, ਫੈਮਿਲੀ ਨੂੰ, ਤੇ ਤੁਸੀਂ ਹੋਰ ਕਿਸੇ ਕੰਟਰੀ ਵੱਲ ਦੇਖਣਾ ਨਹੀਂ ਹੈਗਾ। ਇੰਨੀ ਅੱਛੀ ਕੰਟਰੀ ਹੈਗੀ ਹੈ। ਐਜੂਕੇਸ਼ਨ ਇੱਥੇ ਬਿਲਕੁਲ ਫਰੀ ਹੈਗੀ ਜੇ। ਇੱਕ ਵਾਰ ਤੁਸੀਂ ਇੱਥੇ ਨਾਗਰਿਕ ਬਣ ਗਏ ਜਾਂ ਇੱਥੇ ਤੁਹਾਨੂੰ PR ਮਿਲ ਗਈ ਨਾ, ਫਿਰ ਤੁਸੀਂ ਸਾਰੀ ਉਮਰ ਐਸ਼ ਹੀ ਕਰਨੀ ਹੈ, ਕਿਉਂਕਿ ਇੱਥੇ ਸਟ੍ਰੈਸ ਨਹੀਂ ਹੈਗੀ। ਇਹਨਾਂ ਨੇ ਬੜੀ ਸੌਖੀ ਜਿਹੀ ਜ਼ਿੰਦਗੀ ਬਣਾਈ ਹੋਈ ਹੈ। ਪੜ੍ਹਾਈ ਬਹੁਤ ਅੱਛੀ ਹੈ, ਬੱਚਿਆਂ ਦਾ ਬਹੁਤ ਖਿਆਲ ਰੱਖਦੇ ਵੇ। ਕ੍ਰਾਈਮ ਇੱਥੇ ਬਿਲਕੁਲ ਨਹੀਂ ਹੈਗਾ। ਆਪਣੇ ਇੰਡੀਅਨ ਲੋਕ ਜ਼ਿਆਦਾ Helsinki, Vantaa, ਐਸਪੋ, ਇਹ ਤਿੰਨ ਜਗ੍ਹਾ ਜ਼ਿਆਦਾ ਰਹਿੰਦੇ ਵੇ। ਹੋਰ ਵੀ ਕਾਫੀ ਸ਼ਹਿਰਾਂ 'ਚ ਰਹਿੰਦੇ ਵੇ, ਲੇਕਿਨ ਇਹ ਕੈਪੀਟਲ ਹੋਣ ਕਰਕੇ ਨਾ ਕਾਫੀ ਲੋਕ ਇੱਥੇ ਰਹਿੰਦੇ ਵੇ। ਅਤੇ Vantaa ਵਿੱਚ ਇੱਕ ਸਿੱਖ ਟੈਂਪਲ ਵੀ ਹੈਗਾ, ਗੁਰਦੁਆਰਾ। ਉਹ ਤਕਰੀਬਨ ਖੁੱਲ੍ਹਦਾ ਤਾਂ ਰੋਜ਼ ਏ, ਲੇਕਿਨ ਸੰਡੇ ਨੂੰ ਕਾਫੀ ਟਾਈਮ ਮਿਲ ਜਾਂਦਾ, ਸੰਗਤਾਂ ਜ਼ਿਆਦਾ ਹੁੰਦੀਆਂ ਅਤੇ ਦੁਪਹਿਰ ਦੇ ਟਾਈਮ 'ਤੇ ਲੰਗਰ ਵੀ ਹੁੰਦਾ ਹੈਗਾ। ਸਟੂਡੈਂਟ ਨੂੰ 30 ਘੰਟੇ ਕੰਮ ਦੀ ਇਜਾਜ਼ਤ ਹੈਗੀ, ਹਫ਼ਤੇ 'ਚ 30 ਘੰਟੇ ਕੰਮ ਕਰ ਸਕਦਾ ਹੈ। ਇਸ ਕਰਕੇ ਉਹ ਆਪਣਾ ਖਰਚਾ ਪਾਣੀ ਪੂਰਾ ਕਰ ਲੈਂਦਾ ਹੈਗਾ। ਲੇਕਿਨ ਜਦੋਂ ਤੁਸੀਂ ਅਗਰ PR ਹੋ ਜਾਂਦੇ ਹੋ ਤਾਂ ਫਿਰ ਜੋ ਫਿਨਿਸ਼ ਲੋਕਾਂ ਨੂੰ ਸਹੂਲਤਾਂ ਹੈਗੀਆਂ, ਉਹ ਤੁਹਾਨੂੰ ਸਹੂਲਤਾਂ ਹੈਗੀਆਂ। ਅਗਰ ਤੁਹਾਡੇ ਕੋਲ ਕੰਮ ਘੱਟ ਗਿਆ ਤਾਂ ਗੌਰਮੈਂਟ ਤੁਹਾਡਾ ਖਰਚਾ ਪੂਰਾ ਕਰ ਦਿੰਦੀ ਹੈ। ਅਗਰ ਕਿਰਾਇਆ ਘਰ ਦਾ ਘੱਟ ਹੈਗਾ ਤਾਂ ਤੁਹਾਨੂੰ ਜਿੰਨਾ ਕੁ ਉਹਨਾਂ ਨੂੰ ਚਾਹੀਦਾ ਹੁੰਦਾ ਹੈ, ਤੁਹਾਡੀ ਇਨਕਮ ਦੇ ਹਿਸਾਬ ਨਾਲ ਉਹ ਪੂਰਾ ਕਰਕੇ ਦਿੰਦੇ ਨੇ। ਯਾਨੀ ਕਿ ਤੁਹਾਨੂੰ ਕੋਈ ਵਰੀ ਨਹੀਂ ਹੈਗੀ ਵੀ ਤੁਹਾਡੇ ਕੋਲ ਅਗਰ ਪੈਸੇ ਨਹੀਂ ਹੈਗੇ ਤਾਂ ਤੁਹਾਨੂੰ ਰੋਟੀ ਨਹੀਂ ਮਿਲੇਗੀ ਜਾਂ ਤੁਹਾਡੇ ਕੋਲ ਰਹਿਣ ਨੂੰ ਜਗ੍ਹਾ ਨਹੀਂ ਹੈਗੀ। ਹਰ ਤਰ੍ਹਾਂ ਦਾ ਸਰਕਾਰ ਜ਼ਿੰਮੇਵਾਰ ਹੈਗੀ ਹੈ ਪੜ੍ਹਾਈ ਵਾਸਤੇ, ਬੱਚਿਆਂ ਵਾਸਤੇ, ਯਾਨੀ ਕਿ ਆਪਣੇ ਲੋਕਾਂ ਦਾ ਬਹੁਤ ਖਿਆਲ ਰੱਖਦੇ ਵੇ। ਉਹਦਾ ਕਾਰਨ ਹੈਗਾ ਇਹਨਾਂ ਦੀ ਆਬਾਦੀ ਬਹੁਤ ਘੱਟ ਹੈਗੀ ਹੈ, ਸਿਰਫ 55 ਲੱਖ ਦੀ ਆਬਾਦੀ ਹੈਗੀ ਹੈ। ਛੋਟਾ ਮੁਲਕ ਹੋਣ ਕਰਕੇ ਇਹਨਾਂ ਬਹੁਤ ਜ਼ਿਆਦਾ ਸਹੂਲਤਾਂ ਰੱਖੀਆਂ ਹੋਈਆਂ। ਇਹਨਾਂ ਜੋ ਵੀ ਫੈਸਿਲਿਟੀਜ਼ ਦੇਣੀ ਦੇਣੀ ਤੇ ਸਾਡੇ ਟੈਕਸ ਕੱਟ ਗਈ ਹੈ, ਲੇਕਿਨ ਉਹਦਾ ਸਿਸਟਮ ਰੱਖਿਆ ਹੋਇਆ ਵੀ ਅਗਰ ਕਿਸੇ ਕੋਲ ਕੰਮ ਨਹੀਂ ਹੈਗਾ ਤਾਂ ਉਹ ਖਾਣਾ ਕਿੱਥੋਂ ਖਾਏਗਾ? ਇਸ ਕਰਕੇ ਜਿੱਥੋਂ ਮਰਜ਼ੀ ਐਡਜਸਟ ਕਰਨ, ਜਿੰਨਾ ਕੋਲ ਇਨਕਮ ਜ਼ਿਆਦਾ ਉਹਨਾਂ ਨੂੰ ਜ਼ਿਆਦਾ ਟੈਕਸ ਲੈਣਾ ਹੈ, ਜਿਨ੍ਹਾਂ ਨੂੰ ਇਨਕਮ ਘੱਟ ਹੈ ਉਹਨਾਂ ਕੋਲ ਘੱਟ ਟੈਕਸ ਲੈਣਾ ਹੈ। ਲੇਕਿਨ ਉਹ ਸੋਚਦੇ ਵੀ ਜਿਹੜੇ ਸਾਡੇ ਦੇਸ਼ ਦੇ ਨਾਗਰਿਕ ਹੈ, ਇਹਨਾਂ 'ਚ ਬਹੁਤੀ ਊਚ ਨੀਚ ਨਾ ਹੋਵੇ, ਹਰ ਇੱਕ ਨੂੰ ਉਨੀਆਂ ਕੁ ਸਹੂਲਤਾਂ ਮਿਲਣ ਵੀ ਬੰਦਾ ਆਪਣੀ ਜ਼ਿੰਦਗੀ ਬੜੀ ਖੁਸ਼ੀ ਨਾਲ ਬਿਤਾ ਸਕੇ। ਤਦ ਹੀ ਇਹਨੂੰ ਖੁਸ਼ਹਾਲ ਦੇਸ਼ ਗਿਣਿਆ ਜਾਂਦਾ, ਤਦ ਹੀ ਇਹਨੂੰ ਹੈਪੀਐਸਟ ਕੰਟਰੀ ਗਿਣਿਆ ਜਾਂਦਾ। ਦੁਨੀਆ 'ਚ ਸੱਤਵੀਂ ਵਾਰੀ ਇਹ ਹੈਪੀਐਸਟ ਕੰਟਰੀ ਦਾ ਖਿਤਾਬ ਮਿਲਿਆ ਹੈਗਾ। ਇੱਥੇ ਤਕਰੀਬਨ ਤੁਹਾਨੂੰ ਹਰ ਘਰ ਵਿੱਚ ਸੌਨਾ ਬਾਥ ਮਿਲੇਗਾ। ਉਹ ਜਿਵੇਂ ਗੋਰੇ ਨਹਾਉਂਦੇ ਨਹੁੰਦੇ ਨਾ, ਪਾਣੀ ਗਰਮ ਕਰਕੇ ਰੱਖਿਆ ਹੁੰਦਾ, ਬਸ ਇਹ ਉਹ ਸਿਸਟਮ ਹੈਗਾ ਜੀ ਇੱਥੇ ਹਰ ਘਰ 'ਚ ਨਾ ਬਣਾਇਆ ਹੋਇਆ ਜੀ। ਇਹ ਬੜੇ ਸ਼ੌਕੀਨ ਹੈਗੇ ਵੇ। ਫਿਰ ਦੂਸਰੇ ਨੰਬਰ 'ਤੇ ਕੌਫੀ ਪੀਣ ਦੇ ਬਹੁਤ ਸ਼ੌਕੀਨ ਜੇ। ਦੁਨੀਆ 'ਚ ਸਭ ਤੋਂ ਜ਼ਿਆਦਾ ਅਗਰ ਕੌਫੀ ਪੀਣ ਦੇ ਸ਼ੌਕੀਨ ਹੈ ਲੋਕ ਤਾਂ ਉਹ Finland ਦੇ ਹੈਗੇ ਜੇ। ਤੁਹਾਨੂੰ ਵੀ ਮੌਜਾਂ ਲੱਗ ਜਾਣਗੀਆਂ ਅਗਰ ਤੁਸੀਂ ਵੀ ਕੌਫੀ ਪੀਣ ਦੇ ਸ਼ੌਕੀਨ ਹੋ ਤੇ।
ਇੱਥੇ ਤਕਰੀਬਨ ਇੰਗਲਿਸ਼ ਹਰ ਕੋਈ ਜਾਣਦਾ ਹੈ। ਹਰ ਤਰ੍ਹਾਂ ਦੀ ਇਨਫੋਰਮੇਸ਼ਨ ਤੁਹਾਨੂੰ ਇੰਗਲਿਸ਼ ਮਿਲ ਜਾਏਗੀ, ਸਵੀਡਿਸ਼ ਮਿਲ ਜਾਏਗੀ, ਫਿਨਿਸ਼ ਮਿਲ ਜਾਏਗੀ। ਤੁਸੀਂ ਇਮੀਗ੍ਰੇਸ਼ਨ ਆਫਿਸ ਜਾਂਦੇ ਹੋ ਤਾਂ ਤੁਹਾਨੂੰ ਉੱਥੇ ਬੁੱਕ ਮਿਲ ਜਾਏਗੀ, ਉਹਦੇ ਵਿੱਚ ਪੂਰੇ Finland ਬਾਰੇ ਇਨਫੋਰਮੇਸ਼ਨ ਹੈਗੀ ਹੈ, ਬੱਚਿਆਂ ਬਾਰੇ, ਪੈਨਸ਼ਨ ਬਾਰੇ, ਪੜ੍ਹਾਈ ਬਾਰੇ, ਯਾਨੀ ਕਿ ਹਰ ਚੀਜ਼ ਦੀ ਤੁਸੀਂ ਉਹ ਬੁੱਕ ਲੈ ਕੇ ਪੜ੍ਹ ਲਓਗੇ ਤੇ ਤੁਹਾਨੂੰ ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਪਏਗੀ। ਉਹ ਇੰਗਲਿਸ਼ 'ਚ ਹੈਗੀ ਜੇ, ਸਵੀਡਿਸ਼ 'ਚ ਹੈਗੀ ਤੇ ਫਿਨਿਸ਼ 'ਚ ਹੈਗੀ ਹੈ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏ, ਪਸੰਦ ਆਏ ਸ਼ੇਅਰ ਕਰ ਦੇਣਾ। ਇਹ ਬੁੱਕ ਤੁਹਾਨੂੰ ਇੱਥੋਂ ਮਿਲ ਜਾਏਗੀ, ਇਹ 'ਚ ਤੁਹਾਨੂੰ ਸਾਰੀ ਇਨਫੋਰਮੇਸ਼ਨ ਮਿਲ ਜਾਏਗੀ। ਵੀਡੀਓ ਨੂੰ ਸ਼ੇਅਰ ਕਰ ਦੇਣਾ। Thank you very much ਤੁਹਾਡਾ ਸਭ ਦਾ।